ਲੈ ਵੀ ਸਰਦਾਰ ਫਤਿਹ ਸਿੰਘ, <laughs> ਕੀ ਬਾਤ ਹੈ।
ਮੋਟਰ ਬੰਦ ਕਰਾਇਆ ਭੱਜ।
एक यूट्यूब पे है।
ਲਓ ਜੀ, ਬਾਲਟੀ ਦੇਖ ਲਓ, ਬਿਲਕੁਲ ਖਾਲੀ। ਲੈਬ ਚੁਆਈ ਸਟਾਰਟ।
लो हाँ जी, राम राम दोस्तों, दिखा दे बाल्टी खाली देखो।
ਦੁਪਹਿਰ ਨੌ ਤਰੀਕ, ਨੌ ਜਨਵਰੀ ਦੋ ਹਜ਼ਾਰ ਪੱਚੀ,
फिर पांचवी है ना,
ਪੰਜਵੀਂ ਚੁਆਈ।
पांचवी मिल्किंग है।
ਹਰਾ ਡੇਗ ਦੇ, ਹਰਾ ਹਰਾ ਡੇਗ ਦੇ ਉੱਧਰ, ਹਰਾ ਡੇਗ ਉੱਧਰ।
खाली बाल्टी दिखा दे।
ਠੰਡੀ ਝੋਟੀ ਆ ਬਿਲਕੁਲ।
ले जी, ये खाली बाल्टी है, पांचवी मिल्किंग है और लास्ट मिल्किंग फाइनल शाम ਨੂੰ ਕਰਾਵਾਂਗੇ, ਸ਼ਾਮ ਨੂੰ ਅੱਠ ਵਜੇ।
ਪਹਿਲੇ ਸੂਏ ਹੈ। ਸ਼ਾਮ ਨੂੰ ਅੱਠ ਵਜੇ ਇੱਕ ਚੁਆਈ ਹੋਰ ਹੋਊਗੀ। ਫਾਈਨਲ ਚੁਆਈ ਸ਼ਾਮ ਨੂੰ ਅੱਠ ਵਜੇ।
ਸਾਰਾ ਲਾ ਦਿਆ ਇੱਕਦਮ।
ਦੋਵਾਂ ਨੇ ਕੱਟ ਕੇ ਕਿਸ ਤਰ੍ਹਾਂ ਨਹੀਂ ਸਮਝ ਬਿਜੀ ਕਰੂੰਗਾ ਵੀ ਤਾਂ ਕਿਸ ਤਰ੍ਹਾਂ।
हाँ जी, जो जो साथी जुड़ रहे हैं सभी का स्वागत है भाई।
ਦੋਸਤੋ, ਤੁਹਾਡੇ ਸਾਹਮਣੇ ਲੈਫਟ ਵਾਲਾ ਚਵਾਈ ਸਟਾਰਟ
और चार दांत झोटी है और लास्ट और फाइनल मिल्किंग शाम को आठ बजे होगी।
ਆਪਣਾ ਮਾਨਸਾ
और उत्तराखंड के यू एल डी बी तीन सौ चार नंबर बुल की झोटी है और जेड ब्लैक झोटी है, काफ़ी अच्छी हाइट लेंथ की है।
ਚਵਾਈ ਲਾਸਟ ਅੱਠ ਵਜੇ ਲਾਸਟ ਫਾਈਨਲ।
और शाम ਨੂੰ ਫਿਰ ਜੁੜਿਓ, ਲਾਸਟ और ਫਾਈਨਲ ਮਿਲਕਿੰਗ ਸ਼ਾਮ ਨੂੰ ਹੋਏਗੀ।
ਵਧੀਆ ਵਧੀਆ ਨੰਬਰ ਤੁਹਾਡੇ ਪੈਰੀ ਝੋਟੀ ਵਧੀਆ ਸੀਲ ਹੈ, ਸ਼ਾਂਤ ਸੁਭਾਅ ਦੀ ਹੈ।
ਬੋਲ ਕੁਛ।
ਦੋ ਦੋ ਫੜਾ ਰੱਖੇ ਬੋਲੂ ਬੈਂਗਣ।
ਬਾਕੀ ਪੀੜੀ ਚ ਬਹਿ ਕੇ ਕੱਢਣ ਲੱਗ ਰਿਹਾ ਬਾਈ, ਦੁੱਧ ਦੇ ਕੇ ਜਵਾਬ ਡਾਕਟਰ ਦੇ ਪੈਰਾਂ ਭਰ ਬਹਿ ਕੇ ਕੱਢ।
ਦੁੱਧ ਲੋਡ ਕਰ ਦੂੰਗਾ, ਪੈਰ ਪੈਰ ਵੱਜਣ ਕਰਦੀ।
ਨਹੀਂ, ਕੀ ਮੈਸੇਜ ਜਾਊਗਾ ਅੱਗੇ? ਸਿਆਣੇ ਕਿਹਾ ਕਰਦੇ ਨੇ, ਕਹਿੰਦੇ ਜਿਹਦੀ ਵੱਡੀ ਪੂੰਛ ਹੋਊ ਆਪਦੀਆਂ ਮੱਖੀਆਂ ਝੱਲੂਗਾ। ਇਹ ਡਾਕਟਰ ਦੀਆਂ ਮੱਖੀਆਂ ਝੱਲਣ ਲੱਗ ਰਹੀ ਹੈ ਮੈਂਸ। ਦੋਸਤੋ, ਤੁਹਾਡੇ ਸਾਹਮਣੇ ਹੈ ਪੰਜਵੀਂ ਚਵਾਈ, ਛੇਵੀਂ ਚਵਾਈ ਲਾਸਟ ਅੱਠ ਨੇ ਅੱਠ ਵਜੇ ਸ਼ਾਮ ਨੂੰ ਫਾਈਨਲ। ਹੁਣ ਤਾਂ ਸੈਮੀ ਫਾਈਨਲ ਹੀ ਲਾ ਲੈ ਨਾ ਡਾਕਟਰ।
ਕੀ ਦਿਨ ਅੱਜ?
ਵੀਰਵਾਰ।
ਵੀਰਵਾਰ।
आज बहुत भीड़ हो रही है यार सड़क में भी।
ਕੱਲ ਨੂੰ ਬੋਲੀ ਮੁਰਗੇ ਨੇ ਤੂੰ।
ਠੰਡਾ ਰਿਹਾ ਅੱਜ।
ਕੱਲ ਨੂੰ ਸ਼ੁੱਕਰਵਾਰ ਹੈ।
ਤੇਰੇ ਫਤਿਹ ਕਦੋਂ ਇੰਨੀ ਬਹਿਸ ਪੈ ਰਹੀ ਹੈ।
ਹੂੰ।
ਡੰਡੇ ਅੱਜ ਮੈਂ ਤੀਨ ਮਾਰੇ ਸੀ।
किसका है? क्यों
ਫਤਿਹ ਨੇ ਨਹੀਂ ਵੜਨ ਦਿੰਦਾ ਕੰਮ।
उसके मारा है? फिर कल मोटा डंडा लई
ਉਹ ਉਹ ਡਾਂਗ ਹੈ ਵੱਡੀ ਸਾਰੀ।
यार पीछे पड़ा कल यार मारी इसके गर्दन में, बाकी आगे हम देख लेंगे।
ਕੀ ਕਰਾਂ ਭਾਈ?
तकड़ा उसते यार।
ਤੂੰ ਮਾਰੇ ਮੇਰਾ।
ले फिर इन मारते फड़ा भी मैं मरा मैं इसकी ठूंग फिर है।
ਹਾਂ।
देखा मार जियो ठूंग या। और मारना डंगर रखना नहीं चाहिए कदे भी,
ਆ ਮਾਰਨਾ ਡੰਗਰ ਤੇ ਮੁਰਗਾ ਮਾਰਦਾ ਹੋਵੇ ਠੁੰਗਾ, ਇਹਦਾ ਰੱਖਣਾ ਹੀ ਚਾਹੀਦਾ।
रखना नहीं चाहिए। और फायदा क्या है? तड़के कितना? पाँच किलो चार सौ ग्राम,
ਚਾਰ ਸੌ ਬਿਆਲੀ ਗ੍ਰਾਮ।
पाँच किलो चार सौ बयालीस।
ਪੰਜ ਚਾਰ ਸੌ ਬਿਆਲੀ ਸਵੇਰੇ। ਧੁੱਪ ਕਰਕੇ ਵਧਣਾ ਚਾਹੀਦਾ ਸੌ ਡੇਢ ਸੌ ਗ੍ਰਾਮ ਦੁੱਧ, ਦਿਨ ਵਧੀਆ ਲੱਗ।
हम्म
ਬਾਕੀ ਤੁਹਾਡੇ ਸਾਹਮਣੇ ਹੈ ਜੀ ਰਿਜ਼ਲਟ, ਅੱਗੇ ਜੋ ਵੀ ਆਊਗਾ ਬਿਲਕੁਲ ਸੱਚ ਪਾਰਦਰਸ਼ੀ ਤਰੀਕੇ ਨਾਲ ਤੁਹਾਡੇ ਸਾਹਮਣੇ ਰੱਖਿਆ ਜਾਊਗਾ ਜੀ। ਹੈਲਮਟ ਲੈ ਕੇ ਬੈਠਣਾ ਪੜੇਗਾ।
ਅੱਜ ਹੀ ਕਰਦੀ ਹੈ, ਪਤਾ ਨਹੀਂ ਕਿਉਂ ਉਰੇ ਕਦੇ ਕਦੇ ਲਾ ਕੇ ਪੁੱਛੂਗਾ।
ਅੱਛਾ,
ਮਾਰੇ ਉਹ ਨਹੀਂ ਮਾਰੇ।
ਕਦੇ ਕਦੇ ਮਾਰੇ, ਕਦੇ ਤਾਂ ਲਿਆਂਦੀ ਵੀ ਨਹੀਂ। ਟੱਪ ਗਿਆ ਪੰਜ ਤੇ।
टप गया है।
ਐਸਟੀਮੇਟ ਹੈ।
फिर बाल्टी का पता लग जाए।
ਬਾਲਟੀ ਦਾ।
ਲਓ ਜੀ, ਤੁਹਾਡੇ ਸਾਹਮਣੇ ਫੁੱਲਰੀਆਂ ਪਿੰਡ, ਜ਼ਿਲ੍ਹਾ ਮਾਨਸਾ, ਡਾਕਟਰ ਬਿੱਕੂ ਸਿੰਘ।
ਹਲਕਾ।
लो जी, मिल्किंग होगी कंप्लीट।
ਲਓ ਜੀ, ਮਿਲਕ ਹੋ ਗਈ ਕੰਪਲੀਟ।
ਦੋ ਮੈਂ ਉਧਰੇ ਕਰ
छो में चल रहा, वो पड़ेगा।
ਹੈ।
उठी चल, छो में चमकारा पड़ेगा और चल।
ਹਾਂ, ਉੱਥੇ ਵਗ ਚੱਲ ਚੱਲ। ਇਹ ਇਹ ਮਾਰੀ ਤੂੰ
ਨਹੀਂ ਕਿ ਥੱਲੇ ਬਾਹਰ ਕਰਾਂਗੇ।
ਸਭ ਦੇ ਪਹਿਲਾਂ
ਚਲੋ ਜ਼ੀਰੋ।
ਅਰੇ ਬਾਹਰ ਕਰਾਂਗੇ।
ਬਾਲਟੀ ਸਹੀ ਰੱਖ।
ਛੋੜ ਦੇ, ਛੋੜ ਦੇ। ਸਿੰਗਲ ਜ਼ੀਰੋ ਆ ਜਾਂਦੇ।
चल आ गई,
ਲਓ ਜੀ, ਸਿੰਗਲ ਜ਼ੀਰੋ ਆ ਚੁੱਕੀ ਹੈ।
पा दे पूरा पाँच
ਪੰਜ ਕਿਲੋ ਬਾਰਾਂ ਗ੍ਰਾਮ, ਪੰਜ ਕਿਲੋ ਚੌਦਾਂ ਗ੍ਰਾਮ ਜੀ, ਪੰਦਰਾਂ ਹੋ ਜੂਗਾ ਤੋਂ।
सोलह, बस दो ग्राम और बताना, फिर हाथ मार दे।
ਵੀਹ ਕਰਦਾ, ਆਪੇ ਹੋ ਜਾਏਗਾ।
बीस तो हो जाएगा। बस हो गया, बहुत है, बहुत है।
ਹੋ ਗਿਆ।
ਲਓ ਜੀ,
पाँच ग्राम बीस ग्राम, पाँच किलो बीस ग्राम।
ਪੰਜ ਕਿਲੋ ਵੀਹ ਗ੍ਰਾਮ ਦੁੱਧ ਹੈ ਜੀ ਦੁਪਹਿਰ ਦਾ।
देखो, पाँच किलो बीस ग्राम
ਪੰਜ ਕਿਲੋ ਵੀਹ ਗ੍ਰਾਮ, ਪੰਜ ਕਿਲੋ ਵੀਹ ਗ੍ਰਾਮ।
ਤੇ ਹੁਣ ਨੂਣ ਦੀ ਥੈਲੀ ਦਿਖਾ ਦਾਂ।
लिखा
ਹੁਣ ਦੇਖ ਲਓ ਜੀ, ਹੋਰ ਵੇਟ ਤੁਹਾਨੂੰ ਦਿਖਾ ਦਿੰਦੇ ਆ ਨੂਨ ਦੀ ਥੈਲੀ ਦਾ। ਉਹ ਤੇ ਕੰਡਾ ਸਹੀ
ਅਰੇ ਜ਼ੀਰੋ ਦਿਖਾ ਦੀ।
सही है, जीरो।
ਜ਼ੀਰੋ ਦੇਖੋ ਜੀ,
एक किलो बारह ग्राम, चौदह ग्राम, ठीक है।
ਚੌਦਾਂ ਗ੍ਰਾਮ।
ਇੱਕ ਕਿਲੋ ਚੌਦਾਂ ਗ੍ਰਾਮ,
चौदह ग्राम, चार ग्राम इसका हो गया लिफाफे का
ਸੋਲਾਂ ਗ੍ਰਾਮ, ਇੱਕ ਕਿਲੋ ਸੋਲਾਂ, ਹੂੰ ਸੋਲਾਂ ਗ੍ਰਾਮ ਕੋਈ ਨਾ,
ਇਹ ਮੇਰੇ ਬੂਟ ਵਾਲੇ ਹੱਥ ਲੱਗ ਗਈ, ਬੂਟ ਵਾਲੇ ਹੱਥ ਲੱਗ ਗਈ।
है।
ਚੌਦਾਂ ਹੀ ਆਇਆ ਇਹਦਾ, ਇੱਕ ਕਿਲੋ
और कोई नहीं,
ਹਾਂ।
ਚੌਦਾਂ ਗ੍ਰਾਮ,
इतना ही है।
ਬੰਦ ਕਰ ਦੇ,
ਸੋਲਾਂ ਹੋ ਗਿਆ। ਚਲੋ ਆ ਲਓ।
ਕੰਡਾ ਬੰਦ ਕਰ ਦੇ।
ਹੂੰ ਮੈਂ ਝੋਟੀ ਦਿਖਾ ਦੇ।
ਉੱਥੇ ਅੱਧੀ ਚੱਕਦੇ ਨੇ ਉਹਦੇ ਸਿੰਗਲਾ ਤੇ ਘੁਮਾਉਂਦਾ।
ਲੈ ਆ ਚੱਲ।
ਆਪਾਂ ਨੇ ਦੇਖਣਾ ਨਹੀਂ।
ਹਾਂਜੀ।
ਤੇ ਧੰਨਵਾਦ ਜੀ, ਮਿਲਦੇ ਹਾਂ। ਹਾਂਜੀ ਸਰਬਜੀਤ ਸਿੰਘ, ਹੈਲੋ।
ਕੌਣ ਬੋਲ ਰਿਹਾ ਤੂੰ?
ਹਾਂਜੀ ਸਰਬਜੀਤ ਸਿੰਘ, ਤੇ ਮਿਲਦੇ ਹਾਂ ਬਾਈ ਅੱਜ ਸ਼ਾਮ ਨੂੰ ਰਾਤ ਨੂੰ ਅੱਠ ਵਜੇ।
ਬੋਲ ਬੋਲ।
ਤੇ ਧੰਨਵਾਦ ਜੀ ਸਾਰੇ ਦੋਸਤਾਂ ਦਾ ਜੁੜਨ ਵਾਲਿਆਂ ਦਾ।
मैं तो किधर ही जा रहा हूँ, पता नहीं।